ਦੇਖ ਲੈ ਕੀ ਬਜਾ ਤੂੰ ਮਾਰ ਸਾਹ, ਮਾਰ, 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 ਚੱਲ ਪਿਆ, ਚੱਲ ਪਿਆ ਤੇ ਕੀ ਉੱਠ ਹਿੱਲ ਪਿਆ। ਮਾਰ ਦੇ ਭੈਣ ਚੋਦ, ਹਿੱਲ ਪਿਆ। ਹਿੱਲ ਪਿਆ ਤੇ ਕੀ ਬਚ ਗਿਆ। ਬਚ ਗਿਆ, ਬਚ ਗਿਆ ਤੇ ਕੀ ਬਚ ਗਿਆ, ਵਾਹਿਗੁਰੂ ਗੁਰੂ ਕਿਰਪਾ ਤੇ। ਬਚ ਗਿਆ ਤੇ ਕੀ ਚੱਲ ਪਿਆ। ਚੱਲ ਪਿਆ, ਚੱਲ ਪਿਆ ਤੇ ਕੀ ਚੱਲ ਪਿਆ ਓਏ। ਸਾਹ ਲੱਗ ਗਿਆ ਤਾਂ ਧੜਕਣ ਲੱਗ ਗਿਆ, ਆਹ ਦੇ ਲੱਗ ਗਿਆ, ਧੜਕਣ ਲੱਗ ਗਿਆ। ਚੱਲ ਪਿਆ ਦੇਖੀ, ਦੇਖੀ ਚੱਲ ਪਿਆ, ਵਾਹਿਗੁਰੂ ਨੇ ਕਰਤੀ ਕਿਰਪਾ। ਮਾਰ ਦੇ ਵੀਰੇ, ਫੂਕ ਮਾਰ ਦੇ ਹੋਰ। ਮਾਰ ਦੇ ਵੀਰੇ, ਫੂਕ ਮਾਰ ਦੇ ਕੀ ਹੋਰ। ਹਵਾ ਦੇ ਇਹਨੂੰ ਵੀਰ ਬਣ ਕੇ ਮੂੰਹ ਨਾਲ ਮਾਰ ਕੇ। ਮਾਰ ਕੇ ਹਵਾ ਦੇ ਦੇ। ਰਾਵਣੇ ਟੂਟੀ ਬੰਦ ਕਰੀਂ। ਚੱਲ ਪਿਆ, ਚੱਲ ਪਿਆ, ਚੱਲ ਪਿਆ। ਵਾਹਿਗੁਰੂ, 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 ਵਾਹਿਗੁਰੂ।
ਇਹਨੇ ਬਾਲ ਪਲਟੀਆਂ ਮਾਰ ਮਾਰ ਔਖਾ
ਵਾਹਿਗੁਰੂ, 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 ਵਾਹਿਗੁਰੂ ਕਰੂ ਮਿਹਰ ਮੇਰਾ ਮਾਲਕਾ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਜੀ। ਓ ਵਾਹਿਗੁਰੂ ਸੱਚੇ ਪਾਤਸ਼ਾਹ, ਬਚਾ ਦੇ ਜਾਨ ਮੇਰੇ ਬੱਚੇ ਦੀ, ਮੇਰਾ ਜਾਨਵਰ ਬਚ ਜੇ ਸੱਚੇ ਪਾਤਸ਼ਾਹ। ਵਾਹਿਗੁਰੂ ਕਰ ਦੇ ਮਿਹਰ ਮੇਰੇ ਮਾਲਕਾ। ਵਾਹਿਗੁਰੂ ਧੰਨਵਾਦ ਓ ਜੱਗੀ ਤੇਰਾ, ਮਰੇ ਪਏ ਦੇ ਸਾਹ ਪਾ ਤੇ ਉਹ ਤੇ ਮਰੇ ਪਏ ਚ ਸਾਹ ਪਾ ਤੇ ਓ ਜੱਗੀ, ਜਿਉਂਦਾ ਵਸਦਾ ਰਹਿ, ਜਿਉਂਦਾ ਵਸਦਾ ਰਹਿ, ਪ੍ਰਮਾਤਮਾ ਤੈਨੂੰ ਲੰਮੀ ਉਮਰ ਦੇਵੇ ਜੱਗੀ। ਜਿਹੜਾ ਤੈਂ ਮਰੇ ਪਏ ਨੂੰ ਪੰਪ ਦੇ ਕੇ। ਵੀਰੇ, ਜੇ ਗਾਹਾਂ ਵਾਸਤੇ ਕਿਸੇ ਭਰਾ ਦਾ ਕਬੂਤਰ ਸਾਹ ਛੱਡ ਜੇ, ਗਰਦਨ ਸਿੱਟ ਜੇ, ਤਾਂ ਉਹਨੂੰ ਇਸ ਤਰ੍ਹਾਂ ਪੰਪ ਦੇਵੋ ਤੇ ਮੂੰਹ ਨਾਲ ਸਾਹ ਦਵੋ ਉਹਨੂੰ, ਪੰਪ ਮਾਰੋ ਉਹਨੂੰ ਮੂੰਹ ਨਾਲ, ਤੇ ਜਾਨਵਰ ਤੁਹਾਡਾ ਮਰਿਆ ਪਿਆ ਵੀ ਜਿਉਂਦਾ ਹੋ ਜਾਂਦਾ। ਜਮਾਂ ਕਬੂਤਰ ਮਰ ਗਿਆ ਸੀ ਆਹ ਆਪਣਾ, ਇਹ ਬਿਮਾਰ ਹੋਇਆ ਬਈ, ਡਾਊਨ ਹੋ ਗਿਆ, ਬੱਚੇ ਕੱਢੇ, ਸੁੱਕ ਗਿਆ ਸੀ ਕਬੂਤਰ ਇਹ। ਤੇ ਏਕਣ ਕਰਕੇ ਮੇਰਾ ਵੀਰ ਤੁਸੀਂ ਆਪਦਾ ਜਾਨਵਰ ਬਚਾ ਸਕਦੇ ਹੋ। ਆਹ ਤੁਹਾਡੇ ਸਾਹਮਣੇ ਬੈਠਾ, ਰਿਜ਼ਲਟ ਤੁਹਾਡੇ ਸਾਹਮਣੇ ਆ। ਜਾਨਵਰ ਆਪਣਾ ਜਿਉਂਦਾ ਹੋ ਗਿਆ, ਪ੍ਰਮਾਤਮਾ ਨੇ ਇਹ ਤੇ ਮਿਹਰ ਭਰਿਆ ਹੱਥ ਰੱਖਿਆ ਦਾਤੇ ਨੇ ਇਹਨੂੰ।